canada ਦੀਆਂ ਸੰਸਦੀ ਚੋਣਾਂ ਵਿੱਚ ਸੋਲਾਂ ਦਸਤਾਰਧਾਰੀ ਪੰਜਾਬੀ ਮੈਦਾਨ 'ਚ। ਇਹ ਸਿਰਫ ਦਸਤਾਰਧਾਰੀ ਪੰਜਾਬੀ ਮੈਦਾਨ 'ਚ ਵਾਲੀ ਖਬਰ ਆ, ਜਿਹਦੇ ਵਿੱਚ ਸਿਰਫ ਉਹ ਲੋਕਾਂ ਬਾਰੇ ਦੱਸਿਆ ਗਿਆ ਜਿਹੜੇ ਪੱਗ ਬੰਨ੍ਹਦੇ ਨੇ ਤੇ ਇਸ ਆਉਣ ਵਾਲੀਆਂ ਚੋਣਾਂ ਦੇ ਵਿੱਚ ਐਮਪੀ ਬਣਨਗੇ ਜਾਂ ਇਲੈਕਸ਼ਨ ਲੜ ਰਹੇ ਨੇ। ਬਟ ਜੇ ਇੰਡੀਅਨ origin ਦੀ ਗੱਲ ਕੀਤੀ ਜਾਵੇ ਤਾਂ ਹਜ਼ਾਰਾਂ ਹੀ ਕੈਂਡੀਡੇਟਸ ਹੁਣ ਤੱਕ ਐਮਪੀ ਬਣ ਚੁੱਕੇ ਨੇ, ਬਣਨਗੇ, ਸਰਕਾਰਾਂ ਵਿੱਚ ਵੱਡੇ ਅਹੁਦਿਆਂ ਤੇ ਨੇ। ਈਵਨ ਕਿ ਰੱਖਿਆ ਮੰਤਰੀ ਸਾਡਾ ਪੰਜਾਬੀ ਸੀ, ਦਸਤਾਰਧਾਰੀ ਸੀ, ਹੈਲਥ ਮਿਨਿਸਟਰ ਸਾਡੀ ਪੰਜਾਬਣ ਸੀ, ਸਿੱਖਾਂ ਦੀ ਕੁੜੀ ਸੀ। ਇਸ ਤੋਂ ਭਾਵ ਕੀ ਆ, ਮੈਂ ਗੱਲ ਕਿਉਂ ਇਹ ਕਰ ਰਿਹਾ? ਇਹ ਤੋਂ ਭਾਵ ਇਹ ਆ ਦੋਸਤੋ ਕਿ ਇਹ ਵੀ ਉਹ ਲੋਕ ਨੇ, ਜਦੋਂ ਇਹ canada ਪਹੁੰਚੇ ਹੋਣਗੇ ਨਾ, ਇਹਨਾਂ ਨੂੰ ਵੀ ਬੜੇ ਵੱਡੇ ਪੱਧਰ ਤੇ ਕਠਿਨਾਈਆਂ ਦਾ ਸਾਹਮਣਾ ਕਰਨਾ ਪਿਆ ਹੋਊਗਾ। ਇਹ ਉਸ ਸਮੇਂ canada ਚਲੇ ਗਏ ਸੀ ਜਦੋਂ ਇੰਟਰਨੈਟ ਸਰਵਿਸਿਜ਼ ਨਹੀਂ ਹੁੰਦੀਆਂ ਸੀ, ਜਦੋਂ ਮੈਪ ਦੇਖਣਾ ਪੈਂਦਾ ਸੀ, ਕਾਗਜ਼ ਦਾ ਮੈਪ ਮਿਲਦਾ ਸੀ ਜਿਹਤੋਂ ਤੁਸੀਂ ਸਟਰੀਟਸ ਤੇ ਬੱਸਾਂ ਦਾ ਸਾਰਾ ਰੂਟ ਵਗੈਰਾ ਲੱਭਣਾ ਪੈਂਦਾ ਸੀ। ਹੁਣ ਤਾਂ ਇੰਟਰਨੈਟ ਉਤਰਨ ਸਾਰ ਫਾਈਵ ਜੀ ਇੰਟਰਨੈਟ ਤੁਹਾਡੇ ਕੋਲੇ ਫੋਨ ਆ, ਭਰੋ ਤੇ ਤੁਹਾਨੂੰ ਆਪੇ ਹੀ ਉਹ ਪਹੁੰਚਦਾ ਕਰ ਦਿੰਦਾ ਜਿੱਥੇ ਐਡਰੈਸ ਤੇ ਜਾਣਾ। ਉਦੋਂ ਇੰਨੀਆਂ ਇੰਸਟੀਚਿਊਟਸ ਨਹੀਂ ਹੁੰਦੀਆਂ ਸੀ ਕਿ ਤੁਸੀਂ ਲਿੰਗੁਇਸਟਿਕਲੀ ਆਪਦੇ ਆਪ ਨੂੰ ਸਟਰੋਂਗ ਕਰ ਸਕੋ। ਉਦੋਂ ਇੰਨੀ ਜਲਦੀ ਕਾਰਾਂ ਅਵੇਲੇਬਲ ਨਹੀਂ ਹੁੰਦੀਆਂ ਸੀ ਤੇ ਪਬਲਿਕ ਟਰਾਂਸਪੋਰਟੇਸ਼ਨ ਸਰਵਿਸ ਵੀ ਬਹੁਤ ਘੱਟ ਸੀ canada ਦੇ ਵਿੱਚ। ਪਰ ਫਿਰ ਵੀ ਲੋਕ ਤਰੱਕੀ ਦੇ ਉਸ ਲੈਵਲ ਤੱਕ ਪਹੁੰਚ ਗਏ ਜਿੱਥੇ ਤੱਕ ਅਸੀਂ ਸੋਚ ਵੀ ਨਹੀਂ ਸਕਦੇ। ਇਹ ਗੱਲ ਮੈਂ ਇਸ ਕਰਕੇ ਤੁਹਾਡੇ ਨਾਲ ਕਰ ਰਿਹਾ ਕਿ ਮੈਟਰ ਇਹ ਕਰਦਾ ਕਿ ਤੁਹਾਡੇ ਅੰਦਰ ਹੌਸਲਾ ਕਿੰਨਾ, ਮੈਟਰ ਇਹ ਕਰਦਾ ਕਿ ਤੁਸੀਂ ਕੀ ਸੋਚ ਕੇ ਆਏ ਹੋ। ਜਦੋਂ ਤੁਸੀਂ ਆਪਦਾ ਮੁਲਕ ਛੱਡਿਆ ਉਦੋਂ ਤੁਸੀਂ ਕੀ ਸੋਚ ਕੇ ਛੱਡਿਆ? ਜੋ ਸੋਚ ਕੇ ਛੱਡਿਆ ਸੀ, ਕੀ ਤੁਸੀਂ ਉਸ ਸੋਚ ਨੂੰ ਲੈ ਕੇ ਜ਼ਿੰਦਗੀ ਦੇ ਵਿੱਚ ਅੱਗੇ ਵਧ ਰਹੇ ਹੋ ਕਿ ਉਹ ਸਿਰਫ ਤੇ ਸਿਰਫ ਖਿਆਲੀ ਪੁਲਾਓ ਸੀ? ਮਾੜਾ ਜਿਹਾ ਹੀ ਕੰਫਰਟ ਜ਼ੋਨ ਚੋਂ ਬਾਹਰ ਕੀ ਆਏ, ਕੰਫਰਟ ਜ਼ੋਨ ਤੋਂ ਪਾਸੇ ਹੋ ਕੇ ਕੰਮ ਕੀ ਕਰਨਾ ਪਿਆ ਕਿ ਸਾਰੀਆਂ ਹੌਸਲਾ ਤੇ ਸੁਪਨੇ ਸੋਚੇ ਸੀ ਉਹ ਚੁਕਨਾ ਚੂਰ ਹੋ ਗਏ। ਫਿਰ ਤਾਂ ਦੇਖੋ ਤਰੱਕੀ ਕਿਤੇ ਨਹੀਂ ਮਿਲਣੀ। ਫਿਰ ਤਾਂ ਭਾਵੇਂ ਆਸਟ੍ਰੇਲੀਆ ਚਲੇ ਜਾਓ, ਇੰਡੀਆ ਰਹਿ ਲਓ, ਚੰਦ ਤੇ ਚਲੇ ਜਾਓ, ਕਿਉਂਕਿ ਮਨ ਮਾਰ ਕੇ ਤਰੱਕੀ ਹੁੰਦੀ ਆ, ਆਪਦਾ ਸੁੱਖ ਚੈਨ ਤਿਆਗ ਕੇ ਤਰੱਕੀ ਹੁੰਦੀ ਆ, ਧੋਖਿਆਂ ਧੜੀਆਂ ਵਿੱਚੋਂ ਲੰਘ ਕੇ ਤਰੱਕੀ ਵੱਲ ਵਧਿਆ ਜਾਂਦਾ। ਜ਼ਿੰਦਗੀ ਤੁਹਾਨੂੰ ਆਪ ਸਿਖਾਉਂਦੀ ਆ ਕਿ ਤੁਸੀਂ ਅੱਗੇ ਕਿਵੇਂ ਵਧਣਾ। ਕਿਉਂ? ਜਦੋਂ ਤੁਹਾਨੂੰ ਠੋਕਰਾਂ ਵੱਜਦੀਆਂ ਨੇ, ਜਦੋਂ ਤੁਹਾਨੂੰ ਲਾਹਨਤਾਂ ਪੈਂਦੀਆਂ ਨੇ, ਜਦੋਂ ਤੁਹਾਨੂੰ ਇਸ ਤਰੀਕੇ ਨਾਲ ਟਰੀਟ ਕੀਤਾ ਜਾਂਦਾ ਕਿ ਤੁਸੀਂ ਤੁਸੀਂ ਉਹਨਾਂ ਲਈ ਐਗਜ਼ਿਸਟ ਹੀ ਨਹੀਂ ਕਰਦੇ, ਤੇ ਤੁਹਾਡਾ ਅੰਦਰ ਉਸ ਚੀਜ਼ ਨੂੰ ਐਜ਼ ਅ ਚੈਲੰਜ ਐਕਸੈਪਟ ਕਰਦਾ ਤੇ ਤੁਸੀਂ ਲੜਦੇ ਹੋ ਇੱਕ ਲੜਾਈ। ਸੋ ਦੋਸਤੋ, ਫੇਰ ਗੱਲ ਉੱਥੇ ਹੀ ਆ ਗਈ ਕਿ ਜੇ ਜਾਣਾ ਨਾ, ਜੇ ਮਨ ਬਣਾ ਲਿਆ ਨਾ, ਤਾਂ ਠੋਸ ਮਨ ਬਣਾ ਕੇ ਜਾਇਓ। ਜਦੋਂ ਕਿਸ਼ਤੀ ਚੋਂ ਉਤਰ ਗਏ ਨਾ, ਤਾਂ ਫਿਰ ਕਿਸ਼ਤੀਆਂ ਸਾੜ ਕੇ ਜੰਗੇ ਮੈਦਾਨ ਚ ਉਤਰਿਓ ਕਿ ਹੁਣ ਵਾਪਸ ਜਾਣ ਦਾ ਓਨਾ ਚਿਰ ਕੁਛ ਨਹੀਂ ਸਾਡੇ ਕੋਲੇ ਜ਼ਰੀਆ ਜਿੰਨਾ ਚਿਰ ਇੱਥੋਂ ਕਾਮਯਾਬ ਨਹੀਂ ਹੋਏ। ਸੋ ਕਿਸੇ ਵੀ ਤਰੀਕੇ ਦੀ ielts ਨਾਲ ਰਿਲੇਟਡ, immigration ਨਾਲ ਰਿਲੇਟਡ, canada ਨਾਲ ਸੰਬੰਧਿਤ ਖਾਸ ਕਰਕੇ ਕੋਈ ਵੀ ਇਨਫੋਰਮੇਸ਼ਨ ਚਾਹੀਦੀ ਆ, ਕਿਸੇ ਵੀ ਨਜ਼ਦੀਕੀ ਬ੍ਰਾਂਚ ਜਾਓ, ਇਨਫੋਰਮੇਸ਼ਨ ਲੈ ਲਓ। ਖਾਸ ਕਰਕੇ ielts ਵਾਲੇ ਬੱਚੇ, ਬੈਚ ਸਟਾਰਟ ਹੋ ਚੁੱਕੇ ਨੇ, as soon as possible admission ਕਰਵਾ ਲਓ। Thank you very much.